ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਅੱਜ ਆਪਾਂ ਗੱਲਾਂ ਕਰਾਂਗੇ thiamethaxam ਪੱਚੀ ਪਰਸੈਂਟ ਅਤੇ thiamethaxam ਤੀਹ ਪਰਸੈਂਟ, ਜਿਹੜੀ ਲਾਲ ਦਵਾਈ ਆਉਂਦੀ ਸੇਮੀ ਵਾਲੀ ਅਤੇ ਲਾਲ ਦਵਾਈ, ਦੋਨਾਂ 'ਚ ਕੀ ਅੰਤਰ ਆ, ਕੰਮ ਕਰਨ ਦਾ ਤਰੀਕਾ ਕੀ ਆ, ਕਿੰਨੇ ਦਿਨ ਦਾ ਰਿਜ਼ਲਟ ਆ, ਕਿਹੜੀ ਆਪਾਂ ਨੂੰ ਫਸਲ 'ਤੇ ਸਪਰੇਅ ਕਰਨੀ ਚਾਹੀਦੀ ਅਤੇ ਕਿਹਦੀ ਨਹੀਂ ਕਰਨੀ ਚਾਹੀਦੀ। ਤਾਂ ਪਿਛਲੇ ਸਮਿਆਂ ਦੇ ਕਿਹੜੀ ਗਲਤੀ ਕਰਕੇ, ਗਲਤ ਸਲਾਹਾਂ ਕਰਕੇ ਕਿਸਾਨ ਵੀਰਾਂ ਦਾ ਝਾੜ ਘੱਟ ਦੇਖਣ ਨੂੰ ਮਿਲਿਆ, ਤੇਲੇ ਦਾ ਅਟੈਕ ਵੀ ਬਹੁਤ ਹੋਇਆ। ਪੂਰੀ ਜਾਣਕਾਰੀ ਸ਼ੇਅਰ ਕਰਾਂਗੇ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗੀ ਬੈਲ ਘੰਟੀ ਦਬਾ ਲਿਓ ਤਾਂ ਖੇਤੀਬਾੜੀ ਰਿਲੇਟਡ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਕਿਸਾਨ ਵੀਰੋ, ਇੱਥੇ ਇੱਕ ਗੱਲ ਦਾ ਖਾਸ ਧਿਆਨ ਰੱਖੋ, ਜਿਹੜੀ ਚੀਜ਼ ਜਿਸ ਕੰਮ ਵਾਸਤੇ ਬਣੀ ਆ, ਆਪਾਂ ਨੂੰ ਉਸੇ ਤਰੀਕੇ ਉਹਦਾ ਵਰਤੋਂ ਕਰਨੀ ਚਾਹੀਦੀ ਆ। ਹੁਣ ਆਪਾਂ actara ਦੀ ਗੱਲ ਕਰ ਦਿੰਦੇ ਹਾਂ, ਜਿਹਨੂੰ ਕਿਸਾਨ ਵੀਰ actara ਵੀ ਕਹਿ ਦਿੰਦੇ, ਸੇਮੀ ਵਾਲੀ ਵੀ ਕਹਿ ਦਿੰਦੇ ਆ, ਅਤੇ ਦੂਜੇ ਨੰਬਰ 'ਤੇ ਜਿਹਨੂੰ ਲਾ ਇੱਕ ਲਾਲ ਦਵਾਈ ਤੀਹ ਪਰਸੈਂਟ ਵਾਲੀ, ਉਹਨੂੰ ਲਾਲ ਦਵਾਈ ਵੀ ਕਹਿ ਦਿੰਦੇ ਆ, actara ਵੀ ਕਹਿ ਦਿੰਦੇ ਆ। ਜੇਕਰ ਕਿਸਾਨ ਵੀਰੋ ਆਪਾਂ ਪੱਚੀ ਪਰਸੈਂਟ ਵਾਲੀ ਸੇਮੀ ਵਾਲੀ ਦੀ ਗੱਲ ਕਰੀਏ ਤਾਂ ਪਿਛਲੇ ਲੰਮੇ ਸਮੇਂ ਤੋਂ ਕਿਸਾਨ ਵੀਰਾਂ ਨੂੰ ਖੇਤਾਂ 'ਚ ਵਰਤਦੇ ਆ ਰਹੇ ਆ। ਇਹਦੀ ਯਾਨੀ ਕਿ ਰਿਜ਼ਲਟ ਬਹੁਤ ਹੀ ਸ਼ਾਨਦਾਰ ਮਿਲਦੇ ਰਹੇ ਅਤੇ ਇੱਕ ਕਿਸਾਨ ਵੀਰਾਂ ਨੂੰ ਦਵਾਈ ਜਿਹੜੀ ਸਸਤੀ ਪੈ ਜਾਂਦੀ ਸੀ। ਪਰ ਇਹਦਾ ਵਰਤਣ ਦਾ ਗਲਤ ਤਰੀਕਾ ਕਿਸਾਨ ਵੀਰਾਂ ਤੋਂ ਡੋਜ਼ ਇਹਦੀ ਵੱਧ ਘੱਟ ਪਏਗੀ, ਕਿਉਂਕਿ ਜਿਹੜੀ ਸੇਮੀ ਵਾਲੀ ਦਵਾਈ ਇਹਦੀ ਡੋਜ਼ ਸੀ ਲਗਭਗ ਆਪਾਂ ਪੰਜਾਹ ਤੋਂ ਲੈ ਕੇ ਸੱਠ ਸੱਤਰ ਗ੍ਰਾਮ ਤੱਕ ਖੇਤ 'ਚ ਪਾ ਸਕਦੇ ਹਾਂ। ਪਰ ਕਿਸਾਨ ਵੀਰਾਂ ਨੇ ਜਿਹੜੀ ਇਹਦੀ ਡੋਜ਼ ਆ ਸੌ ਗ੍ਰਾਮ, ਡੇਢ ਸੌ ਗ੍ਰਾਮ, ਕਈ ਕਿਸਾਨ ਵੀਰ ਦੋ ਸੌ ਗ੍ਰਾਮ ਤੱਕ ਵੀ, ਜੇਕਰ ਆਪਾਂ ਨੂੰ ਲੱਗਦਾ ਕਿ ਜ਼ਿਆਦਾ ਜਿਹੜਾ ਕਿਸਾਨ ਵੀਰ ਡਰ ਜਾਂਦਾ, ਦੋ ਸੌ ਦੋ ਸੌ ਗ੍ਰਾਮ ਤੱਕ ਵੀ ਕਿਸਾਨ ਵੀਰਾਂ ਨੇ ਪਾਈ ਆ। ਉਹਦੇ ਕਰਕੇ ਜਿਹੜਾ ਕਿਸਾਨ ਵੀਰਾਂ ਦਾ ਆਰਥਿਕ ਪੱਖੋਂ ਕਾਫੀ ਜ਼ਿਆਦਾ, ਯਾਨੀ ਕਿ ਕਿਸਾਨ ਵੀਰਾਂ ਇੱਕ ਆਪਾਂ ਕਹਿ ਸਕਦੇ ਕਿ ਠੱਗੀ ਹੋਈ ਆ। ਜਿਹੜੀ ਦਵਾਈ ਆਪਣੀ ਸੌ ਰੁਪਏ 'ਚ ਕੰਮ ਕਰ ਸਕਦੀ ਸੀ, ਉਹ ਆਪਾਂ ਦੋ ਸੌ, ਤਿੰਨ ਸੌ, ਤਿੰਨ ਸੌ ਰੁਪਈਆ ਉਹਦਾ ਖਰਚਾ ਕੀਤਾ, ਮੰਨ ਲਓ ਇੱਕ ਉਦਾਹਰਨ ਦੇ ਤੌਰ 'ਤੇ, ਹਾਲਾਂਕਿ ਖਰਚਾ ਵੱਧ ਹੋ ਸਕਦਾ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਜਿੱਥੇ ਦਵਾਈ 'ਤੇ ਜ਼ਿਆਦਾ ਠੱਗੀ ਹੋਈ ਤੀਹ ਪਰਸੈਂਟ ਵਾਲੀ ਦੇ, ਜਿਹੜੀ thiamethaxam ਤੀਹ ਪਰਸੈਂਟ, ਜਿਹਨੂੰ ਲਾਲ ਦਵਾਈ ਕਿਸਾਨ ਵੀਰ ਕਹਿੰਦੇ ਆ, ਇਹ 'ਤੇ ਕਿਵੇਂ ਠੱਗੀ ਹੋਈ ਆ। ਕਿਸਾਨ ਵੀਰ ਅਸਲ ਦੇ ਵਿੱਚ ਬਹੁਤ ਜ਼ਿਆਦਾ ਕਿਸਾਨ ਵੀਰ ਨੂੰ ਜਾਣਦੇ ਆ ਕਿ ਜਿਹੜੇ ਕਿਸਾਨ ਵੀਰ ਇਹਦਾ ਲੇਬਲ ਪੜ੍ਹ ਲੈਂਦੇ, ਦਵਾਈ ਕੋਈ ਵੀ ਮਾਰਕੀਟ 'ਚੋਂ ਆਪਾਂ ਲੈ ਕੇ ਆਉਣੇ ਅਤੇ ਜਦੋਂ ਕਿਸਾਨ ਵੀਰ ਜ਼ਿਆਦਾਤਰ ਹੁਣ ਕਾਫੀ ਕਿਸਾਨ ਵੀਰ ਸੂਝਵਾਨ ਆ, ਤਾਂ ਉਹ ਦਵਾਈ ਦੇ ਉੱਪਰ ਲੇਬਲ ਪੜ੍ਹ ਲੈਂਦੇ, ਦਵਾਈ ਕਿਸ ਕੰਮ ਲਈ ਬਣੀ ਆ, ਇਹਦੀ ਡੋਜ਼ ਕਿੰਨੀ ਹੈ, ਕਿਹਦੇ ਨਾਲ ਮਿਕਸ ਹੋ ਸਕਦੀ ਆ, ਇਹਦਾ ਕੰਮ ਕਰਨ ਦਾ ਤਰੀਕਾ ਕੀ ਆ, ਵਗੈਰਾ ਵਗੈਰਾ ਉੱਤੇ ਲਿਖਿਆ ਹੁੰਦਾ, ਮੈਂਸ਼ਨ ਕਾਫੀ ਜ਼ਿਆਦਾ ਕੰਪਨੀ ਨੇ ਕੀਤਾ ਹੁੰਦਾ। ਪਰ ਕੁਝ ਕਿਸਾਨ ਵੀਰ ਇੱਦਾਂ ਦੇ ਵੀ ਹੁੰਦੇ ਜਿਹੜੇ ਮਤਲਬ ਜਾਂ ਤਾਂ ਆਪਾਂ ਕਹਿ ਦਈਏ ਕਿ ਪੜ੍ਹੇ ਲਿਖੇ ਨਹੀਂ ਹੁੰਦੇ, ਜਾਂ ਫਿਰ ਆਪਾਂ ਕਹਿ ਦਈਏ ਕਿ ਜੱਟ ਜੱਫਾ ਮਾਰਦੇ ਆ ਕਿ ਚਲੋ ਦਵਾਈ ਲਿਆਂਦੀ ਅਤੇ ਜੋ ਦੁਕਾਨਦਾਰ ਨੇ ਕਹਿ ਤਾ ਉਹ 'ਤੇ ਯਕੀਨ ਕਰ ਲੈਂਦੇ ਆ, ਕਿਉਂਕਿ ਕਿਸਾਨ ਕਾਫੀ ਕਿਸਾਨ ਵੀਰ ਭੋਲੇ ਭਾਲੇ ਹੁੰਦੇ ਆ, ਆਪਾਂ ਕਹੇ 'ਤੇ ਜ਼ਿਆਦਾ ਯਕੀਨ ਕਰ ਲੈਂਦੇ, ਜੋ ਦੁਕਾਨਦਾਰ ਨੇ ਕਹਿ ਤਾ ਜਾਂ ਹੋਰ ਕਿਸੇ ਨੇ ਕਹਿ ਤਾ ਤਾਂ ਆਪਾਂ ਉਹੀ ਕੰਮ ਕਰ ਲੈਣਾ।
ਤਾਂ ਇੱਥੇ ਕਿਸਾਨ ਵੀਰੋ, ਖੇਤੀ ਦੇ ਵਿੱਚ ਇੱਦਾਂ ਦੀ ਸਲਾਹ ਦੇ ਮਗਰ ਨਾ ਲੱਗਿਆ ਕਰੋ, ਕਿਉਂਕਿ ਜੇਕਰ ਤੁਹਾਡਾ ਨੁਕਸਾਨ ਹੋ ਗਿਆ ਤਾਂ ਕਿਸੇ ਆ ਕੇ ਜਾਂ ਮੈਂ ਜਾਂ ਫਿਰ ਹੋਰ ਕਿਸੇ ਨੇ ਤੁਹਾਡੀ ਭਰਪਾਈ ਨਹੀਂ ਕਰਨੀ। ਤਾਂ ਕੋਈ ਵੀ ਕੰਮ ਕਰਨਾ, ਕੋਈ ਸਪਰੇਅ ਕਰਨੀ, ਉਹਦੇ ਬਾਰੇ ਪੂਰੀ ਜਾਣਕਾਰੀ ਲੈ ਲੈਣੀ ਆਪਾਂ ਨੂੰ ਚਾਹੀਦੀ ਆ। ਇੱਕ ਜਾਂ ਦੋ ਦਿਨ ਸਪਰੇਅ ਦਾ ਲੇਟ ਜ਼ਰੂਰ ਕਰ ਲਓ, ਪਰ ਗਲਤ ਸਲਾਹ ਅਤੇ ਗਲਤ ਦਵਾਈ ਨਾ ਵਰਤੋ। ਹੁਣ ਜੇਕਰ ਇਹ ਗੱਲ ਕਰੀਏ ਤੀਹ ਪਰਸੈਂਟ ਵਾਲੀ ਦੀ, ਤਾਂ ਇਹ ਕੰਮ ਇਹਦਾ ਮੇਨ ਸੀ ਕਿ ਯਾਨੀ ਕਿ ਸੀਡ ਟਰੀਟਮੈਂਟ, ਯਾਨੀ ਕਿ ਬੀਜ ਦੀ ਸੋਧ ਵਾਸਤੇ। ਆਪਾਂ ਕਿਸੇ ਫਸਲ ਦਾ ਬੀਜ ਬੀਜਣਾ ਖੇਤ ਦੇ ਵਿੱਚ, ਉਹਦੀ ਸੋਧ ਕਰਨੀ ਜ਼ਰੂਰੀ ਹੁੰਦੀ ਆ। ਤਾਂ ਇਹ ਦਵਾਈ ਅਸਲ ਦੇ ਵਿੱਚ ਆਪਾਂ ਨੂੰ ਜਿਹੜੇ ਪੈਸਟ ਹੁੰਦੇ ਆ ਜ਼ਮੀਨ ਦੇ ਵਿੱਚ ਰਹਿੰਦੇ, ਉਹ ਆਪਣੀ ਜਿਵੇਂ ਮੰਨ ਲਓ ਸਿਉਂਖ ਜਾਂ ਹੋਰ ਕਈ ਤਰ੍ਹਾਂ ਦੇ ਕੀਟ ਹੁੰਦੇ ਆ ਜਿਹੜੇ ਆਪਣੇ ਬੀਜ ਨੂੰ ਖਾਂਦੇ ਆ ਜਾਂ ਫਿਰ ਜਾਨਵਰ ਚੁਗਦੇ ਆ, ਉਹਨਾਂ ਤੋਂ ਬਚਾਅ ਵਾਸਤੇ ਇਹ ਦਵਾਈ ਆਪਾਂ ਬੀਜ ਨੂੰ ਲਾਉਣੇ ਆ ਤਾਂ ਕਿ ਆਪਣੇ ਜਿਹੜਾ ਬੀਜ ਖਰਾਬ ਨਾ ਹੋਵੇ, ਕੋਈ ਕੀੜਾ ਮਕੌੜਾ ਬੀਜ ਨੂੰ ਨਾ ਖਾਵੇ ਅਤੇ ਆਪਣੀ ਜਿਹੜੀ ਜਰਮੀਨੇਸ਼ਨ ਚੰਗੀ ਹੋਵੇ। ਤਾਂ ਇਹਨੂੰ ਕਿਸਾਨ ਵੀਰਾਂ ਨੂੰ ਗਲਤ ਸਲਾਹ ਦੇ ਕੇ ਅਤੇ ਇਹਨੂੰ ਜਿਹੜੀ ਤੀਹ ਪਰਸੈਂਟ ਵਾਲੀ ਦਵਾਈ, ਲਾਲ ਦਵਾਈ, ਇਹਨੂੰ ਸਪਰੇਅ ਦੇ ਰੂਪ ਵਿੱਚ ਤੇਲੇ ਦੇ ਤੌਰ 'ਤੇ ਵਰਤਣ ਦੇ ਵਾਸਤੇ ਕਿਸਾਨ ਵੀਰਾਂ ਨੂੰ ਖੇਤਾਂ 'ਚ ਪਵਾਈ ਜਾ ਰਹੀ ਆ। ਤਾਂ ਇੱਥੇ ਕਿਸਾਨ ਵੀਰਾਂ ਦੀ ਕਾਫੀ ਜ਼ਿਆਦਾ ਲੁੱਟ ਹੁੰਦੀ। ਹੁਣ ਇੱਥੇ ਕਈ ਕਿਸਾਨ ਵੀਰ ਇਹ ਵੀ ਕਹਿਣਗੇ ਕਿ ਬਈ ਅਸੀਂ ਖੇਤਾਂ 'ਚ ਇਹਨੂੰ ਵਰਤਦੇ ਹਾਂ, ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਦੇ ਆ। ਤਾਂ ਕਿਸਾਨ ਵੀਰੋ, ਇੱਥੇ ਰਿਜ਼ਲਟ ਉੱਥੇ ਮਿਲਦੇ ਜਦੋਂ ਤੁਹਾਡੇ ਖੇਤ ਦੇ ਵਿੱਚ ਤੇਲੇ ਦਾ ਅਟੈਕ ਹੁੰਦਾ ਹੋਵੇ, ਜਾਂ ਮੰਨ ਲਓ ਕਿ ਤੁਹਾਡੇ ਖੇਤ 'ਚ ਤੇਲੇ ਦਾ ਅਟੈਕ ਆ ਤਾਂ ਤੁਸੀਂ ਸਪਰੇਅ ਕਰ ਦਿੱਤੀ ਆ, ਤਾਂ ਉੱਥੇ ਤੁਹਾਨੂੰ ਇਹਦੇ ਰਿਜ਼ਲਟ ਮਿਲਦੇ ਆ। ਇਹ ਨਹੀਂ ਕਹਿੰਦਾ ਕਿ ਤੇਲੇ ਨੂੰ ਇਹ ਨਹੀਂ ਮਾਰਦੀ, ਮਾਰਦੀ ਆ, ਕਿਉਂਕਿ ਹੈਗਾ ਇੱਕ pesticide ਅਤੇ ਇਹਨੇ ਮਾਰਨਾ ਹੀ ਮਾਰਨਾ ਕੀੜਾ ਮਕੌੜਾ। ਤਾਂ ਇਹਦਾ ਰਿਜ਼ਲਟ ਟਾਈਮ ਕਿੰਨਾ ਹੈ? ਸਿਰਫ ਅੱਠ ਤੋਂ ਦਸ ਦਿਨ। ਜੇਕਰ ਤੁਸੀਂ ਅਗੇਤੀ ਸਪਰੇਅ ਕਰ ਦਿੰਦੇ ਜੀ, ਕਈ ਵਾਰ ਆਪਾਂ ਸੋਚਦੇ ਹਾਂ ਹੁਣ ਜਿਵੇਂ ਮੰਨ ਲਓ ਗੋਭ ਦਾ ਸਮਾਂ ਚੱਲ ਰਿਹਾ, ਕਈ ਕਿਸਾਨ ਵੀਰ ਇੱਥੇ ਹੀ ਸਪਰੇਆਂ ਕਰ ਦਿੰਦੇ, ਆਪਾਂ ਨੂੰ ਕਾਫੀ ਮੈਸੇਜ ਆਉਂਦੇ ਕਿ ਅਸੀਂ ਤੇਲੇ ਵਾਲੀ ਨਾਲ ਹੀ ਪਾ ਦਈਏ। ਤਾਂ ਕਈ ਵਾਰ ਆਪਾਂ ਇੱਥੇ ਗੋਭ ਦੇ ਸਮੇਂ ਅਗੇਤੀ ਸਪਰੇਅ ਕਰ ਦਿੰਦੇ। ਚਲੋ ਮੰਨ ਲਓ ਤੁਸੀਂ ਅਗੇਤੀ ਸਪਰੇਅ ਕਰ ਦਿੱਤੀ, ਤੁਹਾਨੂੰ ਇਹਦੇ ਰਿਜ਼ਲਟ ਵੀ ਮਿਲਦੇ ਆ, ਪਰ ਤੁਹਾਡੇ ਖੇਤ ਇਸ ਟਾਈਮ 'ਤੇ ਤੇਲੇ ਦਾ ਅਟੈਕ ਨਹੀਂ ਹੈਗਾ, ਤਾਂ ਅੱਠ ਤੋਂ ਦਸ ਦਿਨ ਇਹ ਸਪਰੇਅ ਨੇ ਅਸਰ ਰੱਖਣਾ। ਉਸ ਤੋਂ ਬਾਅਦ ਜੇਕਰ ਤੁਹਾਡੇ ਖੇਤ ਤੇਲੇ ਦਾ ਅਟੈਕ ਹੁੰਦਾ ਤਾਂ ਫਿਰ ਇਹ ਦਵਾਈ ਜਿਹੜੀ ਉਹ ਤੁਹਾਡੀ ਫਸਲ ਨੂੰ ਪ੍ਰੋਟੈਕਟ ਨਹੀਂ ਕਰ ਸਕਦੀ, ਤਾਂ ਉੱਥੇ ਤੁਹਾਡੇ ਫਸਲ 'ਤੇ ਅਟੈਕ ਹੋਵੇਗਾ। ਤਾਂ ਤੁਸੀਂ ਸੋਚਣਾ ਕਿ ਅਸੀਂ ਸਪਰੇਅ ਕੀਤੀ ਪਰ ਤੇਲੇ ਦਾ ਅਟੈਕ ਆਪਾਂ ਕਈ ਵਾਰ ਅਣਗੌਲਿਆਂ ਕਰ ਦਿੰਦੇ, ਚਲੋ ਸਪਰੇਅ ਕੀਤੀ ਆ, ਪਰ ਉੱਥੇ ਜਾ ਕੇ ਕਿਸਾਨ ਵੀਰਾਂ ਦਾ ਜੇ ਪਿਛਲੇ ਸਮੇਂ 'ਚ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਤਾਂ ਇਹਦਾ ਕੰਮ ਕਰਨ ਦਾ ਕਿਸਾਨ ਦਾ ਤਰੀਕਾ ਕਿ ਜਦੋਂ ਆਪਾਂ ਇਹਨੂੰ ਸਪਰੇਅ ਦੇ ਰੂਪ ਵਿੱਚ ਵਰਤਦੇ ਹਾਂ ਤਾਂ ਸਪਰੇਅ ਜਿਹੜੀ ਪੱਤਿਆਂ 'ਤੇ ਸਲੋਲੀ ਸਲੋਲੀ ਅੰਦਰ ਜਾਂਦੀ, ਯਾਨੀ ਕਿ ਜਿਹਨੂੰ ਆਪਾਂ ਸਮਾ ਦੇਣਾ ਕਹਿੰਦੇ ਹਾਂ, ਜਾਂ ਫਿਰ ਬੂਟਿਆਂ ਦੇ ਅਸਰ ਕਰਨਾ। ਤਾਂ ਇਹਦਾ ਸਲੋਲੀ ਕੰਮ ਕਰਨ ਦਾ ਤਰੀਕਾ, ਸਹਿਜੇ ਸਹਿਜੇ ਕੰਮ ਕਰਨ ਦੇ ਤਰੀਕੇ ਕਰਕੇ ਇਹਦਾ ਰਿਜ਼ਲਟ ਟਾਈਮ ਬਹੁਤ ਘੱਟ ਆ, ਕਿਉਂਕਿ ਨਾ ਤਾਂ ਪੱਤਿਆਂ ਦੇ ਆਰ ਪਾਰ ਜਾ ਪਾਉਂਦੀ ਹੈ ਦਵਾਈ। ਤਾਂ ਇਸੇ ਕਰਕੇ ਇਹਦਾ ਰਿਜ਼ਲਟ ਟਾਈਮ ਘੱਟ ਆ ਅਤੇ ਆਪਾਂ ਨੂੰ ਜਿਹੜਾ ਇਹਨੂੰ ਜਿਹੜੇ ਕੰਮ ਵਾਸਤੇ ਜਿਹੜੀ ਦਵਾਈ ਬਣੀ, ਹਾਲਾਂਕਿ ਜਿਹੜੀਆਂ ਕੰਪਨੀਆਂ ਦਵਾਈ ਸੇਲ ਕਰਦੀਆਂ ਉਹਨਾਂ ਵੀ ਮੈਂਸ਼ਨ ਕੀਤਾ, ਆਪਾਂ ਉੱਪਰ ਲੇਬਲ ਲਾ ਦਿਆਂਗੇ ਕਿ ਇਹ ਦਵਾਈ ਜਿਹੜੀ ਆ ਅਸਲ ਦੇ ਵਿੱਚ ਸੀਡ ਟਰੀਟਮੈਂਟ ਵਾਸਤੇ ਬਣੀ ਆ। ਤਾਂ ਜਿਹੜੀ ਦਵਾਈ ਜਿਸ ਕੰਮ ਵਾਸਤੇ ਬਣੀ ਉਹਨੂੰ ਉਸ ਤਰੀਕੇ ਵਰਤੋ, ਐਵੇਂ ਠੱਗੀ ਦਾ ਸ਼ਿਕਾਰ ਨਾ ਹੋਇਆ ਕਰੋ, ਫਸਲ ਦਾ ਨੁਕਸਾਨ ਨਾ ਕਰੋ। ਅਤੇ ਜੇ ਜੋ ਇਹ ਵੀ ਸਪਰੇਅ ਕਰਨੀ ਪਹਿਲਾਂ ਸੋਚ ਸਮਝ ਉਹਨੂੰ ਵਿਚਾਰੋ, ਉਹਦੇ ਬਾਰੇ ਪੂਰੀ ਸਰਚ ਕਰੋ, ਤਾਂ ਫਿਰ ਹੀ, ਜਾਂ ਫਿਰ ਕਿਸੇ ਦੀ ਸਲਾਹ ਲੈ ਕੇ, ਚੰਗੇ ਬੰਦੇ ਦੀ ਸਲਾਹ ਲੈ ਕੇ, ਜਿਹੜਾ ਬੰਦਾ ਇਹਨਾਂ ਦੀ ਜਾਣਕਾਰੀ ਰੱਖਦਾ ਹੋਵੇ, ਤਾਂ ਫਿਰ ਸਪਰੇਅ ਖੇਤ ਦੇ ਵਿੱਚ ਕਰਿਆ ਕਰੋ, ਕਿਉਂਕਿ ਜਦੋਂ ਨੁਕਸਾਨ ਹੋ ਜਾਂਦਾ ਬਾਅਦ ਦੇ ਵਿੱਚ ਕੋਈ ਵੀਰ ਕਿਸੇ ਦਾ ਪੱਲਾ ਨਹੀਂ ਫੜਦਾ। ਤਾਂ ਆਪਣੀ ਖੇਤੀ ਆਂਹਦੇ ਹੁੰਦੇ ਆਪਣੇ ਹੱਥ ਆ, ਤਾਂ ਸੋਚ ਸਮਝ ਕੇ ਚੱਲੋ ਅਤੇ ਕਿਸੇ ਦੇ ਝਾਂਸੇ ਵਿੱਚ ਨਾ ਆਓ। ਸੋ ਵੀਡੀਓ ਚੰਗੀ ਲੱਗੇ ਹੋਰ ਭਰਾਵਾਂ ਕੋਲ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।